ਅਕਸਰ ਕਿਹਾ ਜਾਂਦਾ ਹੈ ਕਿ ਹਰੇਕ ਲੋੜਵੰਦ ਦੀ ਸਹਾਇਤਾ ਕਰਨੀ ਚਾਹੀਦੀ ਹੈ, ਪਰ ਸਾਡੇ ਸਮਾਜ ਵਿੱਚ ਅਜੇ ਵੀ ਕਈ ਲੋਕ ਅਜਿਹੇ ਨੇ ਜੋ ਗਰੀਬ ਦੀ ਮਿਹਨਤ ਮਜ਼ਦੂਰੀ ਦੇ ਕੇ ਵੀ ਖੁਸ਼ ਨਹੀਂ। ਅਜਿਹਾ ਇੱਕ ਮਾਮਲਾ ਸਾਹਮਣੇ ਆਇਆ ਫਗਵਾੜਾ ਵਿਖੇ, ਜਿੱਥੇ ਇੱਕ ਰਿਕਸ਼ਾ ਚਾਲਕ ਵੱਲੋਂ ਜਦ ਸਵਾਰੀ ਕੋਲੋਂ ਕਿਰਾਇਆ ਮੰਗਿਆ ਗਿਆ ਤਾਂ ਉਸ ਸਵਾਰੀ ਵੱਲੋਂ ਹੀ ਰਿਕਸ਼ਾ ਚਾਲਕ ਦੀ ਕੁੱਟਮਾਰ ਕਰ ਦਿੱਤੀ ਗਈ। ਜ਼ੇਰੇ ਇਲਾਜ ਜ਼ਖਮੀ ਰਿਕਸ਼ਾ ਚਾਲਕ ਮਿਥਲੇਸ਼ ਨੇ ਦੱਸਿਆ ਕਿ ਉਹ ਮਨਸਾ ਦੇਵੀ ਮੰਦਿਰ ਕੋਲ ਰਹਿੰਦਾ ਹੈ ਤੇ ਪੇਸ਼ੇ ਵਜੋਂ ਰਿਕਸ਼ਾ ਚਾਲਕ ਹੈ। ਜਦ ਉਹ ਸਵਾਰੀ ਲੈ ਕੇ ਜਾ ਰਿਹਾ ਸੀ ਤਾਂ ਉਸਨੇ 50 ਰੁਪਏ ਦੀ ਮੰਗ ਕੀਤੀ ਤਾਂ ਉਸ ਸਵਾਰੀ ਵੱਲੋਂ ਹੀ ਉਸ ਨਾਲ ਕੁੱਟਮਾਰ ਕਰ ਦਿੱਤੀ ਗਈ। ਜ਼ਖਮੀ ਵਿਅਕਤੀ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ।
ਮੇਰਾ ਨਾਮ ਮਿਥਲੇਸ਼।
ਹਾਂ, ਮਾਮਲਾ ਕੀ ਹੈ ਜਿਹੜਾ ਸਿਵਲ ਹਸਪੀਟਲ 'ਚ ਆਇਆ?
ਮੈਂ ਮਾਮਲਾ ਇਹ ਸੀਗਾ ਜੋ ਮੈਂ ਜਾ ਰਿਹਾ ਸੀ ਘਰ ਰਿਕਸ਼ਾ ਲੈ ਕੇ, ਮੈਂ ਕਮਾ ਕੇ, ਮੈਂ ਕੰਮ ਕਰਕੇ ਜਾਂਦਾ ਸੀਗਾ ਘਰੋਂ, ਤੇ ਪੁਲ ਤੇ ਹੇਠ ਟੱਕਰ ਗਿਆ ਉਹ ਬੰਦਾ, ਮੈਨੂੰ ਪਾँव ਫੜ ਲਿਆ ਕਿ ਮੈਨੂੰ ਘਰ ਛੱਡ ਦੇ। ਮੈਂ ਇਹਨੂੰ ਮੈਂ ਚੱਕ ਲਿਆ, ਮੈਂ ਕਿਹਾ ਚੱਲ ਘਰ ਛੱਡ ਦਿੰਦੇ ਹਾਂ। ਮੈਂ ਇਹਨੂੰ ਮੈਂ ਘਰ ਛੱਡ ਦਿਆ ਤੇ ਮੈਂ ਗਿਆ ਕਿਰਾਏ ਮੰਗਣੇ ਤਾਂ ਮੈਨੂੰ ਇਹਨੇ ਕੁੱਟਣੇ ਲੱਗ ਗਿਆ ਘਰੋਂ ਵਿੱਚ, ਇਹਨੇ ਗੇਟ ਬੰਦ ਕਰਕੇ ਮੈਨੂੰ ਸਾਂਸੇ ਬੰਦ ਕਰ ਦਿਆ ਸੀ। ਮੈਂ ਜ਼ਬਰਦਸਤੀ ਮੈਂ ਕੋਈ ਸੀ ਪੜੋਸੀ ਮੇਰੇ ਭਾਬੀ ਇੱਕ ਮੰਮੀ ਸੀਗਾ, ਉਹਨੇ ਮੇਰੀ ਜਾਨ ਬਚਾਤੀ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੂੰ ਲੈ ਕੇ ਆਇਆ ਸੀ ਤੂੰ?
ਹਾਂਜੀ।
ਕਿੰਨੇ ਲੋਕ ਸੀਗੇ ਜਿਨ੍ਹਾਂ ਨੂੰ ਤੂੰ ਲੈ ਕੇ ਆਇਆ?
ਇੱਕ ਹੀ ਬੰਦਾ ਸੀਗਾ।
ਹੂੰ।
ਇੱਕ ਹੀ ਬੰਦਾ ਸੀਗਾ।
ਜਿਨ੍ਹਾਂ ਨੇ ਤੇਰੇ ਨਾਲ ਕੁੱਟਮਾਰ ਕੀਤੀ, ਕਿੰਨੇ ਵਿਅਕਤੀ ਸੀਗੇ ਉਹ?
ਇੱਕ ਹੀ ਬੰਦਾ ਸੀਗਾ ਉਹ।
ਇੱਕੋ ਹੀ ਬੰਦੇ ਸੀ?
ਹਾਂਜੀ।
ਤੇ ਕਿੱਥੋਂ ਕਿੱਥੇ ਲੈ ਕੇ ਆ ਰਹੇ ਸੀ ਉਹਨੂੰ?
ਇਹ ਮੈਨੂੰ ਮਨਸਾ ਦੇਵੀ ਇਹ ਆ ਪਾਣੀ ਟੰਗੀ ਕੋਲੇ ਰਹਿੰਦਾ ਉਹ।
ਹੂੰ।
ਆ ਪਾਣੀ ਟੰਗੀ आदर्श नगर के पास में रहता है वो।
ਤੇ ਕੁੱਟਿਆ ਮਾਰਿਆ ਕਿਉਂ ਤੇਰੇ ਕੋ?
वो मैं किराए मांगने गया ना, ਤਾਂ ਕਰਕੇ ਮੈਨੂੰ ਫੜ ਲਿਆ, अंदर गेट बंद करके मैंने कुटने लग गया, सांसें बंद कर दिया था, गला चप दिया था।
कितना किराया था आपका?
हम तो 4000 रुपया किराया लिए थे उनसे।
ਤੇ पैसे दिए नहीं आपको?
नहीं दिया, कुछ भी नहीं। हमको मारना शुरू कर दिया, मैं किराया मांगने गया तो।
ਜ਼ਖਮੀ ਰਿਕਸ਼ਾ ਚਾਲਕ ਮਿਥਲੇਸ਼ ਦੇ ਭਰਾ ਨੇ ਜਿੱਥੇ ਇਸ ਸੰਬੰਧੀ ਵਧੇਰੇ ਜਾਣਕਾਰੀ ਦਿੱਤੀ, ਉੱਥੇ ਹੀ ਦੋਸ਼ੀ ਦੇ ਪਕੜੇ ਜਾਣ ਦੀ ਵੀ ਗੱਲ ਆਖੀ।
ये रास्ते में कोई सवारी मिला, उसको छोड़ने के लिए गया था, तो उसने पैसे मांगे, कह रहा है पाजी मैंने 50 रुपये मेरा किराया बनता था, वो 50 रुपये ये मांगा उससे, तो इसको कूट मार बढ़िया तरह और बहुत ज़्यादा मतलब कर दिया इसका, ये सांस गर्दन पकड़ के इसको दाब दिया था। पाजी मोहल्ले वाले वहाँ पे थे, तो सारे दो आंटी आए थे, दो आंटी आए थे, तो वो देखे तो वो भी लोग चिल्लाए, मतलब क्या हुआ क्या हुआ, तो सारे मोहल्ले वाले आए।
ਕੋਈ ਪਹਿਚਾਣ ਦੇ ਵਿੱਚ ਆਇਆ ਬੰਦਾ ਜਿਹਨੇ ਬੰਦੇ ਨੇ ਇਹਨੂੰ ਮਾਰਿਆ? ਕਿੰਨੇ ਲੋਕ ਸੀਗੇ ਜਿਨ੍ਹਾਂ ਨੇ ਇਹ 'ਤੇ ਹਮਲਾ ਕੀਤਾ?
ਇੱਕ ਲੋਕ ਸੀਗੇ ਜੀ। ਤੇ ਉਹ ਇਕੱਲੇ ਨੇ ਉਹ ਜ਼ਿਆਦਾ ਮਤਲਬ ਇਹ ਇਕੱਲੇ ਨਹੀਂ ਸੀਗਾ ਉਹ, ਪਤਾ ਇੱਕੋ ਹੀ ਸੀਗਾ ਉਹ ਵੀ, ਤੇ ਇਹਦੇ ਨਾਲ ਕੁੱਟਮਾਰ ਕੀਤਾ ਹੈ ਚੰਗੀ ਤਰ੍ਹਾਂ।
ਕਿੰਨੇ ਵਜੇ ਹੋਇਆ ਇਹ ਹਾਦਸਾ?
ਇਹ ਹੋਇਆ ਹੈ 9:30 ਵਜੇ, ਬੰਦਾ ਫੜਿਆ ਗਿਆ ਹੈ।
ਜਿਹੜਾ ਤੁਹਾਡੇ ਭਰਾ ਵਾ, ਉਹਦਾ ਨਾਮ ਵਗੈਰਾ ਕੀ ਹੈ, ਕੁਛ ਪਤਾ?
ਮਿਥਲੇਸ਼ ਰਾਮ ਹੈ।
ਕਿੱਥੇ ਰਹਿੰਦਾ ਇਹ?
ਇਹ ਮਨਸਾ ਦੇਵੀ।
ਇਸ ਸੰਬੰਧੀ ਜਦ ਪੁਲਿਸ ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮਾਮਲਾ ਉਹਨਾਂ ਦੇ ਧਿਆਨ ਵਿੱਚ ਹੈ ਤੇ ਇਸ ਸੰਬੰਧੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।